ਚੜ੍ਹਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਡਿਸਟ੍ਰਿਕਟ ਫੂਡ ਕੰਟਰੋਲ ਵਿਭਾਗ ਵੱਲੋਂ ਅੱਜ ਗੁਰਦਾਸਪੁਰ ਦੇ ਪਿੰਡ ਤੇ ਬੜਚ ਸਰਕਾਰੀ ਰਾਸ਼ਨ ਵੰਡਣ ਵਾਲੇ ਡਿਪੂਆਂ ਦੀ ਕੀਤੀ ਗਈ ਅਚੰਚੇਤ ਚੈਕਿੰਗ ਉੱਥੇ ਹੀ ਡਿਸਟ੍ਰਿਕਟ ਫੂਡ ਕੰਟਰੋਲਰ ਸ਼ੁਖਜਿੰਦਰ ਸਿੰਘ ਵੱਲੋਂ ਆਪਣੀ ਟੀਮ ਲੈ ਕੇ ਜਦ ਅਚਾਨਕ ਵੱਖ-ਵੱਖ ਡਿਪੂਆਂ ਤੇ ਰੇਡ ਕੀਤੀ ਤਾਂ ਉਹਨਾਂ ਦੀ ਚੈਕਿੰਗ ਦੌਰਾਨ ਦੋ ਡਿਪੂਆਂ ਵਿੱਚ ਕਈ ਕਾਮੀਆਂ ਪਾਈਆਂ ਗਈਆਂ ਉੱਥੇ ਹੀ ਅਧਿਕਾਰੀ ਸ਼ੁਖਜਿੰਦਰ ਸਿੰਘ ਨੇ ਦੱਸਿਆ ਕਿ ਜਿਹਨਾਂ ਡਿਪੂ ਹੋਲਡਰਾਂ ਦੇ ਖਿਲਾਫ ਕੁਝ ਕਮੀ ਦੇਖੀ ਗਈ ਉਸ ਚੇਹਰੇ ਆਇਆ ਕਿ ਉਹਨਾਂ ਵੱਲੋਂ ਜੋ ਸਰਕਾਰ ਵੱਲੋਂ ਲਾਭਪਾਤਰੀਆਂ ਨੂੰ ਲੜਕ ਭੇਜੀ ਗਈ ਹੈ ਉਹ ਵੰਡੀ ਨਹੀਂ ਗਈ ਅਤੇ ਆਪਣੇ ਸਰਕਾਰੀ ਗੋਦਾਮ ਚ ਰੱਖਣ ਦੀ ਜਗਾ ਕਿਸੇ ਹੋਰ ਥਾਂ ਤੇ ਸਟੋਰ ਕੀਤੀ ਹੋਈ ਹੈ ਅਤੇ ਹੀ ਉਹਨਾਂ ਕਿਹਾ ਕਿ ਜਿੱਥੇ ਕਮੀ ਦੇਖੀ ਗਈ ਹੈ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਵਿਭਾਗ ਵੱਲੋਂ ਕਦ ਦੇ ਜਾਣਗੇ ਅਤੇ ਉਹਨਾਂ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾਵੇਗੀ ਅਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਾਰੇ ਹੀ ਡਿਪੋ ਹੋਲਡਰ ਨੂੰ ਕੜੇ ਆਦੇਸ਼ ਜਾਰੀ ਕੀਤੇ ਹਨ ਕਿ ਉਹ ਮਸ਼ੀਨ ਰਾਹੀਂ ਜਦ ਪਰਚੀਆਂ ਕੱਟਣ ਤਾਂ ਉਸੇ ਮੌਕੇ ਹੀ ਲਾਭਪਾਤਰੀਆਂ ਨੂੰ ਜੋ ਉਹਨਾਂ ਦੀ ਬਣਦੀ ਕਣਕ ਹੈ ਪੂਰਾ ਤੋਲ ਉਹਨਾਂ ਨੂੰ ਦੇਣ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਅੱਜ ਅਸੀਂ ਪਿੰਡ ਤਿੱਬੜ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਤੇ ਅੱਗਾ ਉਹਦੇ ਚਪਾ ਡੀਪੋ ਚੈੱਕ ਕਰਨ ਆਏ ਸੀ ਇੱਥੇ ਲਗਭਗ ਟੋਟਲ 60 ਡੀਪੋ ਨੇ 96 ਵਿੱਚ 5 ਤੇ ਆਪਾਂ ਕਨਕ ਭੇਜੀ ਹੋਈ ਸੀ ਹੁਣ ਤੱਕ ਔਰ ਕੰਪਲੇਂਟ ਆ ਰਹੀ ਸੀ ਕਿ ਡੀਪੋ ਹੌਲਡਰ ਅਜੇ ਤੱਕ ਕਨਕ ਵੰਡ ਵੰਡ ਨਹੀਂ ਰਹੇ ਸੋ ਉਹਦੇ ਸਬੰਧੀ ਆਪਾਂ ਅਲੱਗ-ਅਲੱਗ ਡੀਪੋ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਝ ਇੱਕ ਡੀਪੋਆਂ 'ਚ ਗੰਭੀਰ ਹੌਨਤਾਈਆਂ ਪਾਈਆਂ ਗਈਆਂ ਨੇ ਔਰ ਉਹਨਾਂ ਡੀਪੋ ਹੌਲਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕਨਕ ਦੇਣੀ ਹੈ ਉਹਦੇ ਨਾਲ ਜੇ ਕੋਈ ਪਰਚੀ ਕੱਟਣੀ ਹੈ 25 ਦੇ ਨਾਲ ਹੀ ਕਨਕ ਕੀਤੀ ਜਾਵੇ ਉਹ ਸਰਕਾਰੀ ਕੰਡੇ ਆਏ ਹੋਏ ਨੇ ਪਰ ਜਿਹੜੇ ਮਸ਼ੀਨਾਂ ਨਾਲ ਅਟੈਚ ਹੈਗੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਹੈ ਦੋ ਡੀਪਾਂ ਤੇ ਪਾਇਆ ਗਿਆ ਹੈ ਕਿ ਜਿੱਥੇ ਜਿਹੜੀਆਂ ਹੋਂਤਾਈਆਂ ਸੀ ਉਹ ਕਾਫੀ ਗੰਭੀਰ ਸੀ ਇੱਕ ਡੀਪੂ ਹੈਗਾ ਸੀ ਭਾਰਤੀ ਡੀਪੂ ਹੋਲਡਰ ਉਹਦੇ ਵੱਲੋਂ ਪਰਚੀਆਂ ਐਡਵਾਂਸ ਤੇ ਕੱਟੀਆਂ ਹੋਈਆਂ ਨੇ ਕਨਕ ਉਹਨੇ ਅਜੇ ਤੱਕ ਵੰਡੀ ਨਹੀਂ ਹੈਗੀ ਹਾ ਰਦਰ ਕਿ ਜਦੋਂ ਪੋਰਸਪਲਾਈ ਵਿਭਾਗ ਵੱਲੋਂ ਕਨਕ ਨੂੰ ਪਹਿਲਾਂ ਦੀ ਤੇਜੀ ਹੋਈ ਹੈ ਸੈਕੰਡ ਡੀਪੂ ਹੋਲਡਰ ਸੀ ਅਰੁਣ ਅਨਿਲ ਅਨਿਲ ਹਾਂ ਅਨਿਲ ਦੀਪੂ ਹੋਲਡਰ ਸੀ ਉਹਦੇ ਵੱਲੋਂ ਵੀ ਪਹਿਲਾਂ ਕਣਕ ਦੀਆਂ ਪਰਚੀਆਂ ਕੱਟੀਆਂ ਕਣਕ ਨਹੀਂ ਸੀ ਵੰਡੇ ਜਾ ਰਹੀ ਔਰ ਉਹਨੇ ਕਣਕ ਵੀ ਜਿਹੜੀ ਸੀ ਉਹ ਆਪਣੇ ਦੀਪੂ ਦੀ بجائے ਕਿਤੇ ਹੋਰ ਸਟੋਰ ਕੀਤੀ ਹੋਈ ਸੀ ਸੋ ਉਹਦੇ ਸਬੰਧੀ ਵੀ ਉਹਨੂੰ ਕਾਰਨਾਂ ਵੀ ਕੀਤੀ ਗਈ ਹੈ ਪਲੱਸ ਉਹਨਾਂ ਦੇ ਹਾਲ ਦੀ ਗੱਡੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਨਮੈਪ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲੈਂਦੇ ਹਾਂ ਜੋ ਆਪਣਾ ਕੰਟਰੋਲ ਆਰਡਰ ਹੈਗਾ ਜੀਪੀਡੀਐਸ ਸੈਕਟਰ ਹੈਗਾ ਉਹਦੇ ਅਕੋਰਡਿੰਗ ਹੀ ਉੱਤੇ ਐਕਸ਼ਨ ਲਵਾਂਗੇ ਅੰਨਾ ਸ਼ੋਕਸ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ ਪਲੱਸ ਇਹਨਾਂ ਤੇ ਜੋ ਬੰਦੀ ਕਾਰਵਾਈ ਹੋਏਗੀ ਉਹ ਵੀ ਕਰਾਂਗੇ ਐਫਐਸਓ ਨੂੰ ਔਰ ਇਨਸਪੈਕਟਰਸ ਨੂੰ ਹਦਾਇਤ ਕੀਤੀ ਹੈ ਕਿ ਇਹਨਾ ਡਿਫਾਂ ਤੇ ਜਾਹਿਬਗਾਇ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ ਚ ਇਹਨਾਂ ਦੀ ਜੀ ਹੈ ਕੰਟਰੋਲਰ